ਸਭਨਾ ਕਾ ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਵੱਲੋਂ ਜੋ ਕਿ ਲਾਵਾਰਿਸ ਡੈੱਡ ਬਾਡੀਆਂ ਦੇ ਸ਼ਸਕਾਰ ਕਰਦੇ ਹਾਂ, ਉਹਨਾਂ ਦੀਆਂ ਅੱਜ ਅੰਤਮ ਸ਼ਸਕਾਰ ਕਰਨ ਤੋਂ ਬਾਅਦ ਅੰਤਮ ਰਸਮ ਪੂਰੀ ਕਰਨ ਜਾ ਰਹੇ ਹਾਂ। ਉਹਨਾਂ ਦੀਆਂ ਅਸਥੀਆਂ, 22 ਵਿਅਕਤੀਆਂ ਦੀਆਂ ਇਹ ਅਸਥੀਆਂ, ਜਿਹੜੀਆਂ ਕਿ ਅਸੀਂ 20 ਦੀਆਂ ਲੈ ਕੇ ਚੱਲੇ ਹਾਂ। ਇੱਕ ਵਿਅਕਤੀ ਦੀ ਡੈੱਡ ਬੋਡੀ ਦੀ ਅਸਥੀ ਲੈ ਗਏ ਸੀ ਉਹਦਾ ਪਰਿਵਾਰ, ਇੱਕ ਇੱਥੇ ਰੱਖ ਕੇ ਚੱਲੇ, ਕਿਉਂਕਿ ਥੋੜ੍ਹੇ ਦਿਨ ਹੋਏ ਆ ਉਹਦਾ ਸ਼ਸਕਾਰ ਹੋਏ ਨੂੰ, ਤੇ ਉਹਦੀਆਂ ਕਿਸੇ ਨੂੰ ਅਸਥੀਆਂ ਚਾਹੀਦੀਆਂ ਹੋਈਆਂ ਤਾਂ ਲਿਜਾ ਸਕਦਾ। ਅਸੀਂ 20 ਅਸਥੀਆਂ ਅੱਜ ਜਲ ਪ੍ਰਵਾਹ ਕਰਨ ਚੱਲੇ ਹਾਂ। ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਵੱਲੋਂ ਵੀ ਕੋਈ ਵੀ ਇਸ ਤਰ੍ਹਾਂ ਦੀ ਦੁਰਘਟਨਾ ਵਾਪਰਦੀ ਹੈ, ਸਾਡੇ ਨਾਲ ਸੂਚਿਤ ਕਰੋ, ਸਾਨੂੰ ਦੱਸੋ, ਔਰ ਜੋ ਕਿਸੇ ਦਾ ਚਾਹੀਦਾ ਹੈ, ਇੱਕੋ ਇੱਕ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਜ਼ਿਲ੍ਹੇ ਦੇ ਵਿੱਚ ਹੈ, ਜਿਹੜੀ ਕਿ ਇਹਨਾਂ ਨੂੰ ਪ੍ਰਾਣੀਆਂ ਨੂੰ ਸਾਂਭ ਕੇ ਤੇ ਉਹਨਾਂ ਦੇ ਸ਼ਸਕਾਰ ਕਰਦੀ ਹੈ। ਅੱਜ ਅਸੀਂ ਫਰੀਦਕੋਟ ਵਿਖੇ ਸਾਰੀ ਸਾਡੀ ਟੀਮ, ਸਮਾਜ ਸੇਵਾ ਸੁਸਾਇਟੀ ਦੇ ਮੈਂਬਰ, ਅਸੀਂ ਅੱਜ ਅਸਥੀਆਂ ਜਲ ਪ੍ਰਵਾਹ ਕਰਨ ਜਾ ਰਹੇ ਹਾਂ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆਪ ਹੈ, ਮਾਂ ਪਿਓ ਆਪ ਹੈ। ਆਪੇ ਸੇਵਾ ਲਾਇਨ, ਆਪੇ ਬਖਸ਼ ਕਰੇ। ਆਪੇ ਸੇਵਾ ਲਾਇਨ, ਆਪੇ ਬਖਸ਼ ਕਰੇ। ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ, ਆਪੇ ਸਾਰ ਕਰੇ, ਆਪੇ ਸਾਰ ਕਰੇ। ਸਭਨਾ ਕਾ ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ। ਆਪੇ ਸਾਰ ਕਰੇ, ਆਪੇ ਸਾਰ ਕਰੇ, ਆਪੇ ਸਾਰ ਕਰੇ, ਆਪੇ ਸਾਰ ਕਰੇ। ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ। ਸਭਨਾ ਕਾ ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ। ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ। ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ। ਜੁਗ ਜੁਗ ਸ਼ੋਭਾ ਹੋਏ, ਜੁਗ ਜੁਗ ਸ਼ੋਭਾ ਹੋਏ। ਸਭਨਾ ਕਾ ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ। ਆਪੇ ਸਾਰ ਕਰੇ, ਆਪੇ ਸਾਰ ਕਰੇ, ਆਪੇ ਸਾਰ ਕਰੇ, ਆਪੇ ਸਾਰ ਕਰੇ। ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ।
ਅਧਿਆਇ ਦੇ ਮਹਾਂਵਾਕਾਂ ਅਨੁਸਾਰ ਸਮਾਜ ਸੇਵਾ ਸੁਸਾਇਟੀ ਮੋਗਾ ਤੋਂ ਪ੍ਰਧਾਨ ਜੀ ਭਾਈ ਗੁਰਸੇਵਕ ਸਿੰਘ ਜੀ ਅਤੇ ਹੋਰ ਕਰਮਚਾਰੀ ਮਹਾਰਾਜ ਜੋ ਆਪ ਜੀ ਨੇ ਸੇਵਾ ਬਖਸ਼ਿਸ਼ ਕੀਤੀ ਹੈ, ਮ੍ਰਿਤਕ 20 ਪ੍ਰਾਣੀਆਂ ਦੀਆਂ ਮਹਾਰਾਜ ਅਸਥੀਆਂ ਜਲ ਪ੍ਰਵਾਹ ਕਰਨ ਉਪਰੰਤ ਆਪ ਦੀ ਚਰਨ ਸ਼ਰਣੀ ਪਹੁੰਚ ਕੇ 10 ਤੋਂ 10 ਬੇਨਤੀ ਜੋਦਰੀ ਕਰਵਾ ਰਹੇ ਪ੍ਰਾਣੀਆਂ ਦੇ ਨਾਮ ਜਾਣਦੇ ਹੋ ਮਹਾਰਾਜ, ਉਹਨਾਂ ਰੂਹਾਂ ਨੂੰ ਆਪ ਦੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਸ਼ ਕਰਨ। ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖ ਕੇ ਸਮਾਜ ਸੇਵਾ ਸੁਸਾਇਟੀ ਮੋਗਾ ਤੇ ਮਹਾਰਾਜ ਸੇਵਾ ਸਿਮਰਨ, ਗੁਰੂ ਸੇਵਾ ਤੇ ਹੋਰ ਬਾਤ ਉਦਮ ਚਾਉ ਬਖਸ਼ਿਸ਼ ਪੈਦਾ ਕਰਨਾ ਆਪ ਜੀ ਦੀ ਕਰਤੱਵਤਾ ਸੁਭਾਅ ਮੋਹ ਪਿਆਰ ਮੇਲ ਮਿਲਾਪ ਮਰਾ ਪਰਤ ਕਰਨਾ ਪਿਆਰ ਬਹੁਤ ਗੂੜਾ ਕਰਨਾ, ਘਰੋਂ ਘਰੋਂ ਗੁਰਸਿੱਖੀ ਜੀਵਨ।
ਸੰਨਿਆਸੀ ਜੀ, ਅੱਜ ਤੁਸੀਂ ਫੁੱਲ ਉਤਾਰੇ ਹੈ, ਦਿਓ ਜਾਣਕਾਰੀ, ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਸੀਂ ਸਮਾਜ ਸੇਵਾ ਸੁਸਾਇਟੀ ਸਾਡੀ 2001 ਤੋਂ ਚੱਲ ਰਹੀ ਹੈ। ਅਸੀਂ 2004 ਤੋਂ ਇਹਨਾਂ ਦੇ ਲਾਵਾਰਿਸ ਡੈੱਡ ਬੋਡੀਆਂ ਦੇ ਸੰਸਕਾਰ ਕਰਨੇ ਸ਼ੁਰੂ ਕੀਤੇ ਹੈ। ਉਦੋਂ ਤੋਂ ਹੁਣ ਤੱਕ ਤਕਰੀਬ 300 ਦੇ ਕਰੀਬ ਅਸੀਂ ਇਹਨਾਂ ਦੇ ਸੰਸਕਾਰ ਕਰਕੇ, ਫੁੱਲ ਅਸਥੀਆਂ ਜਲ ਪ੍ਰਵਾਹ ਕਰਕੇ ਉਹਨਾਂ ਦੇ ਭੋਗ ਪਾ ਚੁੱਕੇ ਹਾਂ। ਅੱਜ ਅਸੀਂ 20 ਲਾਵਾਰਿਸ ਡੈੱਡ ਬੋਡੀਆਂ ਦੇ ਫੁੱਲ ਜਲ ਪ੍ਰਵਾਹ ਕਰਕੇ ਚੱਲੇ ਹਾਂ। 21 ਸੀ ਇਹ, ਇੱਕ ਦੇ ਵਿਅਕਤੀ ਉਹਨਾਂ ਦੇ ਵਾਰਸ ਆ ਗਏ ਸੀ, ਉਹ ਫੁੱਲ ਲੈ ਗਏ ਤੇ 20 ਦੇ ਅਸੀਂ ਅੱਜ ਇੱਥੇ ਫਰੀਦਕੋਟ ਵਿਖੇ ਜਲ ਪ੍ਰਵਾਹ ਕਰਕੇ ਜਾ ਰਹੇ ਹਾਂ। ਸਾਰੀ ਸਾਡੀ ਸਮਾਜ ਸੇਵਾ ਸੁਸਾਇਟੀ ਦੀ ਟੀਮ। ਇਦੋਂ ਬਾਅਦ ਅਸੀਂ ਇਹਨਾਂ ਦੇ ਭੋਗ ਪਾਵਾਂਗੇ ਇਕੱਠਿਆਂ ਦੇ ਹੀ, ਕਿਉਂਕਿ ਉਹ ਤੀਸਰੇ ਮਹੀਨੇ ਅਸੀਂ ਭੋਗ ਪਾਉਂਦੇ ਹੁੰਦੇ ਸਾਲ ਬਾਅਦ, ਉਹ ਅਸੀਂ ਭੋਗ ਪਾਵਾਂਗੇ। ਅਸੀਂ ਜਨਤਾ ਨੂੰ ਅਪੀਲ ਇਹੀ ਕਰਨੀ ਚਾਹੁੰਦੇ ਹਾਂ, ਜਿੰਨੀ ਸੰਗਤ ਹੈ ਜਾਂ ਸਾਨੂੰ ਵੇਖਦੀ ਹੈ ਜਾਂ ਸਾਡੀਆਂ ਵੀਡੀਓ ਹੈ ਉਹਨਾਂ ਨੂੰ ਸ਼ੇਅਰ ਕਰਦੀ ਹੈ, ਇੰਨੀ ਕੁ ਬੇਨਤੀ ਜ਼ਰੂਰ ਹੈ ਵੀ ਕੋਈ ਵੀ ਸੰਸਥਾ ਸਮਾਜ ਦੇ ਹਿੱਤ ਦੇ ਵਿੱਚ ਕੰਮ ਕਰਦੀ ਹੈ, ਉਹਨਾਂ ਨੂੰ ਜ਼ਰੂਰ ਸਹਿਯੋਗ ਸੰਗਤ ਦਾ ਮਿਲਣਾ ਚਾਹੀਦਾ, ਕਿਉਂਕਿ ਇਹ ਨਹੀਂ ਗਾ ਵੀ ਸੰਗਤ ਦੇ ਸਹਿਯੋਗ ਤੋਂ ਬਿਨਾਂ ਕੋਈ ਵੀ ਸੰਸਥਾ ਨਹੀਂ ਚੱਲਦੀ। ਅਸੀਂ ਦਾਨੀ ਸੱਜਣਾਂ ਨੂੰ ਅਪੀਲ ਵੀ ਕਰਨੀ ਚਾਹੁੰਦੇ ਵੀ ਇਹੋ ਜਿਹੀਆਂ ਸੰਸਥਾ ਦੀ ਸਹਾਇਤਾ ਕਰੋ, ਉਹਨਾਂ ਤੋਂ ਫੰਡ ਤੋਂ ਬਿਨਾਂ ਕੋਈ ਵੀ ਸੰਸਥਾ ਨਹੀਂ ਚੱਲਦੀ, ਕਿਉਂਕਿ ਸਾਡਾ ਜਿਹੜਾ ਤਕਰੀਬਨ ਖਰਚਾ ਇੱਕ ਡੈੱਡ ਬੋਡੀ ਤੇ 4000 ਰੁਪਏ ਦੇ ਕਰੀਬ ਖਰਚਾ ਆਉਂਦਾ, ਉਹ ਅਸੀਂ ਖਰਚਾ ਸੰਸਕਾਰ ਤੇ ਕਰਦੇ ਹਾਂ, ਫਿਰ ਉਸ ਤੋਂ ਬਾਅਦ ਉਹਨਾਂ ਦੇ ਭੋਗ ਪਾਏ ਜਾਂਦੇ ਆ। ਅਸੀਂ ਇੰਨੀ ਕੁ ਬੇਨਤੀ ਕਰਨੀ ਚਾਹਾਂਗੇ, ਹੱਥ ਜੋੜ ਕੇ ਬੇਨਤੀ ਹੈ ਸਾਡੀ ਵੀ ਜਿੰਨੀ ਵੀ ਸੰਗਤ ਸਾਨੂੰ ਦੇਖਦੀ ਹੈ ਜਾਂ ਸਾਡੀ ਵੀਡੀਓ ਨੂੰ ਸ਼ੇਅਰ ਕਰਦੀ ਹੈ, ਤੇ ਸ਼ੇਅਰ ਕਰਿਆ ਕਰੋ ਸਾਡੀ ਵੀਡੀਓ। ਦੂਜੀਆਂ ਵੀ ਤੁਸੀਂ ਬਹੁਤ ਸ਼ੇਅਰ ਕਰਦੇ ਆ ਆਪਣੀਆਂ, ਤੇ ਜੇ ਇਹ ਵੀਡੀਓ ਇਹੋ ਜਿਹੀ ਸ਼ੇਅਰ ਕਰੋ ਤਾਂ ਮਤਲਬ ਤੁਹਾਡਾ ਵੀ ਸੇਵਾ ਦੇ ਵਿੱਚ ਹਿੱਸਾ ਪੈ ਸਕਦਾ, ਕਿ ਹੋ ਸਕਦਾ ਸਾਨੂੰ ਕੋਈ ਦਾਨੀ ਸੱਜਣ ਮਿਲ ਜੇ, ਉਹ ਸਾਨੂੰ ਕੋਈ ਦਾਨ ਦੇਵੇ। ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।